ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਪਹਿਲਾਂ ਮੈਂ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਮਦਾਰਪੁਰ ਸੰਘੇੜੇ ਦੀ ਵੀਡੀਓ ਇਹ ਤੇ ਆ ਦੂਸਰਾ ਭਾਗ ਇਹਦਾ ਵੀ ਜੇ ਪਾਣੀ ਜ਼ਿਆਦਾ ਆ ਜੇ ਤੇ ਮਜਬੂਰੀ ਤੌਰ ਤੇ ਇਹਨਾਂ ਲੋਕਾਂ ਨੂੰ ਬੰਨਾਂ ਤੇ ਆਉਣਾ ਪੈਣਾ ਵਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਮਜਬੂਰੀ ਤੌਰ ਤੇ ਬੰਨਾਂ ਤੇ ਤੰਬੂ ਲਾਉਣੇ ਪੈਣੇ ਆ, ਠੀਕ ਹੈ ਜੀ। ਤੇ ਇਹ ਤਕਰੀਬਨ ਪਾਣੀ ਜ਼ਿਆਦਾ ਹੋ ਚੁੱਕਾ ਸੀਗਾ ਤੇ ਇਹਨਾਂ ਵੀਰਾਂ ਨੂੰ ਬੰਨਾਂ ਤੇ ਹੀ ਆਉਣਾ ਪਿਆ। ਜਿਵੇਂ ਤੁਹਾਨੂੰ ਮੈਂ ਦਿਖਾਇਆ ਸੀ, ਕਿਸ਼ਤੀਆਂ ਰਾਹੀਂ ਸੰਪਰਕ ਟੁੱਟ ਚੁੱਕਾ, ਕਿਸ਼ਤੀਆਂ ਰਾਹੀਂ ਵੀ ਰਾਸ਼ਨ ਪਾਣੀ ਜਾਂਦਾ, ਯਾਨੀ ਕਿ ਇੱਧਰ ਦੀ ਇਹ ਜਾਂਦਾ ਸੀਗਾ, ਪਹਿਲਾਂ ਵੀ ਰਸਤਾ ਹੈਗਾ ਸੀਗਾ, ਉਸ ਤੋਂ ਬਾਅਦ ਯਾਨੀ ਕਿ ਪਾਣੀ ਜ਼ਿਆਦਾ ਹੋ ਗਿਆ, ਕਿਸ਼ਤੀਆਂ ਰਾਹੀਂ ਇਹ ਬੰਦੇ ਰਾਸ਼ਨ ਪਾਣੀ ਲੈ ਕੇ ਜਾਂਦੇ ਸੀਗੇ ਆਪਦਾ, ਠੀਕ ਹੈ ਜੀ। ਹੁਣ ਦੇਖੋ ਜੀ, ਇੱਧਰ ਸਾਰੇ ਬੰਨੇ ਯਾਨੀ ਕਿ ਇਹਨਾਂ ਨੇ ਤੰਬੂ ਲਾ ਲਏ ਆ ਤੇ ਇੱਧਰਲੇ ਹੀ ਬੰਨੇ ਆ ਗਏ, ਯਾਨੀ ਕਿ ਹੋਰ ਵੀਰ ਜਾਣ ਕਿੱਥੇ ਇਹ, ਜਿਵੇਂ ਬਾਰਿਸ਼ ਦਾ ਸਮਾਂ ਵਾ ਤੇ ਔਖਾ ਹੋ ਜਾਂਦਾ ਵਾ। ਤਕਰੀਬਨ ਦੇਖੋ ਦੂਰ ਤੱਕ ਯਾਨੀ ਕਿ ਇਹਨਾਂ ਨੇ ਵਿਚਾਰਿਆਂ ਨੇ ਆਪਦਾ ਕਿੱਦਾਂ ਵੀ ਆ ਤਰਪਾਲਾਂ ਲੈ ਕੇ, ਚਾਹੇ ਸਰਕਾਰੀ ਆ ਚਾਹੇ ਉੱਦਾਂ, ਇਹਨਾਂ ਨੇ ਵੀ ਤੰਬੂ ਲਾਏ ਹੋਏ ਬੰਨਾਂ ਤੇ ਰਹਿੰਦੇ ਆ, ਠੀਕ ਆ ਜੀ ਇਹ। ਤੇ ਆਹ ਦੇਖ ਲਓ ਤੁਸੀਂ ਧਿਆਨ ਨਾਲ, ਤੇ ਇਸ ਤਰ੍ਹਾਂ ਵਿਚਾਰੇ ਇਹ ਵੀਰ ਹੋਣੀ ਬੈਠੇ ਹੋਏ ਆ ਤੇ ਇੱਧਰ ਬੇੜੀਆਂ ਦਾ ਸੰਪਰਕ ਆ, ਜਿਵੇਂ ਆਪਦੇ ਘਰਾਂ ਦੇ ਵਿੱਚ ਜਾਣਾ ਹੁੰਦਾ ਵਾ, ਠੀਕ ਆ ਜੀ, ਤੇ ਆਉਣਾ ਜਾਣਾ ਨਿਗਾਹ ਮਾਰ ਕੇ ਆਉਂਦੇ ਆ, ਠੀਕ ਹੈ ਜੀ। ਤੇ ਤੁਸੀਂ ਦੇਖ ਲਓ ਵੀ ਤਕਰੀਬਨ ਸਾਰੇ, ਤੇ ਆਹ ਦੇਖ ਲਓ, ਆਹ ਵੀਰ ਹੋਣੀ ਆਉਂਦੇ ਪਏ ਆ, ਠੀਕ ਹੈ ਜੀ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਮੈਂ ਵੀ ਇਹਨਾਂ ਨੂੰ ਮਜਬੂਰੀ ਤੌਰ ਤੇ ਬੰਨਾਂ ਤੇ ਆਉਣਾ ਪੈਣਾ ਵਾ, ਠੀਕ ਹੈ ਜੀ। ਹਾਂ, ਬਹੁਤ ਔਖਾ ਹੋਇਆ ਪਿਆ ਇਹਨਾਂ ਵਾਸਤੇ ਵੀ, ਕਿਉਂਕਿ ਇਹ ਕੁਦਰਤੀ ਆਫਤ ਜਿਹੜੀ ਆਈ ਆ, ਰੱਬ ਨਾ ਕਰੇ ਇਹੋ ਜਿਹਾ ਨਾ ਕਿਸੇ ਤੇ ਇਹੋ ਜਿਹੇ ਹਾਲਾਤ ਹੋਣ, ਠੀਕ ਆ ਜੀ। ਤੁਸੀਂ ਸਾਰੇ ਅਰਦਾਸ ਕਰੋ ਵੀ ਆਉਣ ਵਾਲਾ ਸਮਾਂ ਪੰਜਾਬ ਤੇ ਚੰਗਾ ਹੋਵੇ, ਠੀਕ ਆ ਜੀ। ਤੇ ਇੱਧਰ ਦੇਖ ਲਓ ਜੀ, ਠੀਕ ਆ ਜੀ, ਇੱਧਰ ਪੱਤਰਕਾਰ ਵੀ ਆਏ ਹੋਏ ਆ ਤੇ ਸਾਰੇ ਪੁੱਛ ਕਰ ਰਹੇ ਆ, ਠੀਕ ਹੈ ਜੀ। ਤੇ ਇੱਧਰ ਦੇਖ ਲਓ ਤੇ ਆਹ ਦੇਖੋ, ਠੀਕ ਹੈ ਜੀ।